ਦੱਸਣਾ ਚਾਹੁੰਦੀ ਹੈ, ਲੇਖਕਾ ਦੱਸਣਾ ਚਾਹੁੰਦੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜੋ ਸਮੁੱਚੀ ਮਨੁੱਖਤਾ ਲਈ ਕੁਰਬਾਨੀ ਕੀਤੀ ਹੈ, ਉਸ ਦੇ ਵਿੱਚੋਂ ਉਹਨਾਂ ਨੇ ਕਿਹੜਾ ਖੋਜ ਭਰਪੂਰ ਲੇਖਕਾ ਜਿਹੜਾ ਇਹ ਲਿਖਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਾਤਾ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਿਤਾ ਤੇ ਮਾਤਾ ਬੀਬੀ ਨਾਨਕੀ ਜੀ। ਗੁਰੂ ਤੇਗ ਬਹਾਦਰ ਜੀ ਦਾ ਜਨਮ 1621 ਨੂੰ ਅਪ੍ਰੈਲ ਮਹੀਨੇ ਵਿੱਚ ਹੋਇਆ, ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਗੁਰੂ ਤੇਗ ਬਹਾਦਰ ਜੀ ਦੀ ਪਤਨੀ ਮਾਤਾ ਗੁਜਰੀ ਜੀ, ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਜੋਤੀ ਜੋਤ ਦਿਵਸ ਹੈ 11 ਨਵੰਬਰ 1675, ਚਾਂਦਨੀ ਚੌਕ, ਦਿੱਲੀ। ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੌਵੇਂ ਪਾਤਸ਼ਾਹ ਜੀ ਜੀ ਦੀ ਬਾਣੀ ਹੈ ਜਿਹੜੀ, ਉਹ ਇਸ ਪ੍ਰਕਾਰ ਆ। ਰਾਗ ਗੌੜੀ ਵਿੱਚ ਹੈ 9 ਸ਼ਬਦ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 219 ਅੰਗ ਤੋਂ ਲੈ ਕੇ 220 ਅੰਗ ਤੱਕ ਸੁਭਾਇਮਾਨ ਹੈ। ਨੰਬਰ 2 ਹੈ ਆਸਾ ਦੀ ਵਾਰ, ਇਸ ਦਾ ਇੱਕ ਸ਼ਬਦ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 411 ਅੰਗ ਤੇ ਸੁਭਾਇਮਾਨ ਹੈ। ਨੰਬਰ 3 ਰਾਗ ਦੇਵਗੰਧਾਰੀ, ਇਹਦੇ ਤਿੰਨ ਸ਼ਬਦ ਆ, 536 ਅੰਗ ਤੇ ਸੁਭਾਇਮਾਨ ਹੈ ਇਹ ਬਾਣੀ। ਚੌਥਾ ਰਾਗ ਬਿਹਾਗੜਾ, ਇਸ ਦਾ ਇੱਕ ਸ਼ਬਦ ਹੈ, 537 ਅੰਗ ਤੇ। ਰਾਗ ਸੋਰਠ ਪੰਜਵਾਂ ਜੋ ਹੈ ਤੇ ਇਸ ਦੇ 12 ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ ਤੇ ਇਸ ਦੇ ਜਿਹੜੇ 12 ਸ਼ਬਦ ਆ, 631 ਅੰਗ ਤੋਂ ਲੈ ਕੇ 634 ਅੰਗ ਤੱਕ ਸੁਭਾਇਮਾਨ ਨੇ। ਨੰਬਰ ਛੇਵਾਂ ਜਿਹੜਾ ਰਾਗ ਧਨਾਸਰੀ ਆ, ਇਸ ਦੇ ਚਾਰ ਸ਼ਬਦ ਆ। ਇਹ 684 ਅੰਗ ਤੋਂ ਲੈ ਕੇ 685 ਅੰਗ ਤੱਕ ਇਹ ਬਾਣੀ ਰਾਗ ਧਨਾਸਰੀ ਵਿੱਚ ਚਾਰ ਸ਼ਬਦਾਂ ਵਿੱਚ ਦਰਜ ਹੈ। ਨੰਬਰ 7 ਤੇ ਹੈ ਰਾਗ ਜੈਤਸਰੀ, ਇਸ ਦੇ ਤਿੰਨ ਸ਼ਬਦ ਨੇ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 702 ਅੰਗ ਤੋਂ ਲੈ ਕੇ 703 ਅੰਗ ਤੱਕ ਸੁਭਾਇਮਾਨ ਹੈ। ਨੰਬਰ 8 ਹੈ ਰਾਗ ਟੋਡੀ, ਇਹਦਾ ਇੱਕ ਸ਼ਬਦ ਹੈ। ਇਸ ਦੇ 718 ਅੰਗ ਤੇ ਸੁਭਾਇਮਾਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ।
ਨੰਬਰ 9, ਰਾਗ ਤਿਲੰਗ। ਇਸ ਦੇ ਤਿੰਨ ਸ਼ਬਦ ਹਨ। ਇਹ 726 ਤੋਂ ਲੈ ਕੇ 727 ਅੰਗ ਤੱਕ ਸੁਭਾਈਮਾਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ। ਨੰਬਰ 10, ਰਾਗ ਬਿਲਾਵਲ। ਇਸ ਦੇ ਤਿੰਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ, ਜੋ ਕਿ 830 ਅੰਗ ਤੋਂ ਲੈ ਕੇ 831 ਅੰਗ ਤੱਕ ਸੁਭਾਈਮਾਨ ਨੇ। ਨੰਬਰ 11 ਤੇ ਹੈ ਰਾਗ ਰਾਮਕਲੀ। ਇਸ ਦੇ ਤਿੰਨ ਸ਼ਬਦ ਨੇ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 901 ਅੰਗ ਤੋਂ ਲੈ ਕੇ 902 ਅੰਗ ਤੱਕ ਸੁਭਾਈਮਾਨ ਹੈ। ਨੰਬਰ 12, ਰਾਗ ਮਾਰੂ। ਇਸ ਦੇ ਤਿੰਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 1008 ਅੰਗ ਤੱਕ ਇੱਕੋ ਅੰਗ ਤੇ ਸੁਭਾਈਮਾਨ ਹੈ। ਨੰਬਰ 13, ਰਾਗ ਬਸੰਤ। ਇਸ ਦੇ ਪੰਜ ਸ਼ਬਦ ਨੇ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 1186 ਤੋਂ ਲੈ ਕੇ 1187 ਅੰਗ ਤੱਕ ਸੁਭਾਈਮਾਨ ਨੇ। ਨੰਬਰ 14, ਰਾਗ ਸਾਰੰਗ। ਇਸ ਦੇ ਚਾਰ ਸ਼ਬਦ 1231 ਤੋਂ ਲੈ ਕੇ 1232 ਅੰਗ ਤੱਕ ਸੁਭਾਈਮਾਨ ਹੈ। ਨੰਬਰ 15, ਰਾਗ ਜੈਜਾਵੰਤੀ। ਇਸ ਦੇ ਚਾਰ ਸ਼ਬਦ ਨੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1352 ਅੰਗ ਤੋਂ ਲੈ ਕੇ 1353 ਅੰਗ ਤੱਕ ਸੁਭਾਈਮਾਨ ਨੇ। ਸ਼ਲੋਕ ਮਹੱਲਾ ਨੌਵਾਂ, ਇਸ ਦੇ 57 ਸ਼ਬਦ ਨੇ ਤੇ ਕੁੱਲ ਸ਼ਬਦ ਤੇ ਸ਼ਲੋਕ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 116 ਨੇ। ਇਹ ਜਿਹੜਾ ਬਾਣੀ ਦਾ ਵੇਰਵਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਅੰਗ ਨੇ, ਉਸ ਦੇ ਅਨੁਸਾਰ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਇਸ ਦੇ ਦਰਸ਼ਨ ਕਰ ਸਕਦੇ ਹਾਂ।